ਇਹ ਸਾਰੀ ਮਾਰਕੀਟ, ਸਾਰਾ ਸ਼ਹਿਰ, ਲੋਕੀ ਮਨ ਬਣਾ ਚੁੱਕੇ ਆ, ਕਿਉਂਕਿ ਮੋਦੀ ਸਾਹਿਬ ਦਾ ਜੋ ਲੋਕਾਂ ਤੇ ਉਤਸ਼ਾਹ ਏ, ਉਹ ਮੋਦੀ ਸਾਹਿਬ ਦਾ ਕਿਸੇ ਦੇ ਕੋਲ ਕੋਈ ਮੁਕਾਬਲਾ ਨਹੀਂ, ਮੋਦੀ ਸਾਹਿਬ ਦਾ ਕਿਸੇ ਕੋਲ ਜਵਾਬ ਨਹੀਂ। ਬਾਕੀ ਸਭ ਛੋਟੀਆਂ, ਕੋਈ ਚਾਰ ਸੀਟਾਂ ਤੇ ਲੜ ਰਿਹਾ, ਕੋਈ ਪੰਜ ਤੇ ਲੜ ਰਿਹਾ, ਬਾਕੀ ਸਾਰੀਆਂ ਪਾਰਟੀਆਂ ਸਮਝੌਤਿਆਂ ਨਾਲ ਲੜ ਰਹੀਆਂ। ਇੱਕ ਕੱਲੀ ਬੀਜੇਪੀ ਆ ਜਿਹੜੀ ਆਪਣੇ ਦਮ ਤੇ ਲੜ ਰਹੀ ਆ ਤੇ ਪੰਜ ਸੌ ਤਰਤਾਲੀ ਸੀਟਾਂ ਤੇ ਲੜ ਰਹੀ ਆ। ਬਾਕੀ ਤਾਂ ਤੁਹਾਨੂੰ ਮੈਂ ਦੱਸਿਆ, ਕੋਈ ਜੇਲ੍ਹ ਚੋਂ ਲੜ ਰਿਹਾ, ਕਿਸੇ ਨੂੰ ਕੋਈ ਕੈਂਡੀਡੇਟ ਹੀ ਨਹੀਂ ਲੁਧਿਆਣੇ 'ਚ ਲੱਭਿਆ। ਹੈਰਾਨਗੀ ਦੀ ਗੱਲ ਹੋ ਗਈ ਵੀ ਕਾਂਗਰਸ ਪਾਰਟੀ ਵੀਹ ਦਿਨ ਪੱਚੀ ਦਿਨ ਲੱਗੀ ਰਹੀ ਤੇ ਉਹ ਕੈਂਡੀਡੇਟ ਜਿਹੜਾ ਏ ਉਹ ਬਾਹਰੋਂ ਲਿਆਏ, ਤੇ ਜਦੋਂ ਬਾਹਰੋਂ ਕੈਂਡੀਡੇਟ ਆ ਜੇ ਲੋਕ ਮੰਨਦੇ ਨਹੀਂਗੇ, ਲੋਕ ਉਹਨੂੰ ਆਪਣਾ ਨਹੀਂ ਮੰਨਦੇ, ਇਸ ਕਰਕੇ ਛੁੱਟੀ ਛੱਟੀ ਮਨਾ ਕੇ ਉਰੇ ਚਲੇ ਜਾਣਗੇ ਇੱਕ ਤਰੀਕ ਤੋਂ ਬਾਅਦ।
ਸਰ, ਕਿੱਦਾਂ ਲੱਗਦਾ ਤੇ ਉਹਨੇ ਅੱਜ ਰਾਜਾ ਵੜਿੰਗ ਜੀ ਨੂੰ ਜਿੱਥੇ ਟਿਕਟ ਦਿੱਤਾ?
ਮੈਂ ਤਾਂ ਤੁਹਾਨੂੰ ਆਹੀ ਗੱਲ ਦੱਸੀ ਆ
ਵੀ ਜਿੱਥੇ ਹੁਣ ਅੱਗੇ ਉਧਰਲੇ ਪਾਸੇ, ਅੱਜ ਤੁਹਾਡੇ ਲੁਧਿਆਣੇ ਵਿੱਚ
ਉਹ ਤਾਂ ਕਿਸੇ ਹੋਰ ਜ਼ਿਲ੍ਹੇ ਤੋਂ ਆਏ ਆ, ਲੁਧਿਆਣੇ ਦਾ ਨਹੀਂ ਉਹਨਾਂ ਨੂੰ ਪਤਾ, ਲੁਧਿਆਣੇ ਦਾ ਉਹਨਾਂ ਨੂੰ ਕੀ ਪਤਾ।
ਕੀਤੀ ਗਈ ਹੈ ਵਾਰਡ ਨੰਬਰ ਦਸ ਦੀ। ਹਾਂਜੀ।
ਵੀਰਾ ਜੀ, ਅੱਜ ਦੀ ਬੈਠਕ ਬਹੁਤ ਸ਼ਾਨਦਾਰ ਹੋਈ ਹੈ ਜੀ। ਮੈਂ ਆਪਣੇ ਮਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ। ਬਾਕੀ ਤੁਸੀਂ ਹੁੰਗਾਰਾ ਤੇ ਦੇਖਿਆ ਹੀ ਹੈ ਜਨਤਾ ਦਾ ਜੀ, ਬਿੱਟੂ ਜੀ ਨੂੰ ਕਿੰਨਾ ਇੱਕ ਕਿਸਮ ਦਾ ਜਿੱਤ ਦਾ ਵਿਸ਼ਵਾਸ ਦਿਵਾ ਕੇ ਤੋਰਿਆ ਜੀ ਉਹਨਾਂ ਨੂੰ ਕਿ ਜੋ ਹੁਣ ਇੱਕ ਜੂਨ ਨੂੰ ਇਲੈਕਸ਼ਨ ਹੋਣੇ ਨੇ ਔਰ ਇਹ 'ਚ ਮੋਦੀ ਸਰਕਾਰ ਦੁਬਾਰਾ ਆਏਗੀ ਜੀ ਤੇ ਵਧੀਆ ਵੋਟਾਂ ਦੇ ਨਾਲ ਜਿੱਤਾਂਗੇ ਜੀ ਅਸੀਂ।
ਕਿੱਦਾਂ ਲੱਗ ਰਿਹਾ ਵੀ ਜਿੱਤ ਜਾਓਗੇ ਤੁਸੀਂ, ਕਿੱਦਾਂ?
ਪੂਰੀ ਉਮੀਦ ਹੈ, ਲੋਕਾਂ ਦਾ ਪਿਆਰ ਦੇਖ ਕੇ ਇੱਕ ਇੱਕ ਦੁਕਾਨ ਤੇ ਬਿੱਟੂ ਜੀ ਖੁਦ ਚੱਲ ਕੇ ਗਏ ਨੇ, ਹਰੇਕ ਇੱਕ ਇੱਕ ਬੰਦੇ ਨੂੰ ਮਿਲੇ ਨੇ, ਹਰੇਕ ਬੰਦੇ ਨੇ ਬਹੁਤ ਪਿਆਰ ਔਰ ਸਤਿਕਾਰ ਦਿੱਤਾ ਬਿੱਟੂ ਜੀ ਨੂੰ। ਇਹ ਤੋਂ ਪ੍ਰਭੂ ਅੱਗੇ ਕਿਰਪਾ ਸਾਡੀ ਆਈ ਹੈ ਜੀ ਕਿ ਅਸੀਂ ਵਧੀਆ ਵੋਟਾਂ ਲੈ ਕੇ ਤੇ ਜਿੱਤ ਹਾਸਲ ਕਰਾਂਗੇ ਜੀ।
ਕਿਸਾਨ ਵੋਟ ਪਾਉਗੇ ਤੁਹਾਨੂੰ?
ਬਿਲਕੁਲ ਜੀ, ਕਿਸਾਨ ਕਿਉਂ ਨਹੀਂ ਵੋਟ ਪਾਉਣਗੇ? ਜਿਹੜੇ ਉੱਥੇ ਬੈਠੇ ਆ ਕਿਸਾਨ ਨਹੀਂ ਬੈਠੇ ਜੀ, ਉਹ ਤਾਂ ਲੋਕਾਂ ਨੇ ਬੰਦੇ ਬਣਾਏ। ਕਿਸਾਨ ਤਾਂ ਕਣਕਾਂ ਦੀ ਵਾਢੀ ਕਰ ਰਿਹਾ ਜੀ, ਮੰਡੀਆਂ 'ਚ ਕਣਕਾਂ ਵੇਚ ਰਿਹਾ, ਕਣਕਾਂ ਦੀ ਵਾਢੀ ਕਰ ਰਿਹਾ, ਅਗਲੀ ਫਸਲ ਦੀ ਤਿਆਰੀ ਕਰ ਰਿਹਾ। ਕਿਸਾਨ ਤਾਂ ਉੱਥੇ ਕੋਈ ਹੈ ਹੀ ਨਹੀਂਗਾ। ਉੱਥੇ ਤਾਂ ਉਹ ਆ ਜਿਹੜੇ ਲੋਕਾਂ ਕੋਲ ਦਿਹਾੜੀ ਲੈ ਕੇ ਲੋਕੀ ਬੈਠੇ ਆ ਜੀ, ਸਿਰਫ ਉਹ ਆ, ਕਿਸਾਨ ਨਹੀਂ ਕਹਿ ਸਕਦੇ ਆਪਾਂ ਬਾਰਡਰ ਤੇ ਬੈਠੇ ਹੋਏ ਆ ਜੀ।
ਕਿੱਦਾਂ ਕਹਿ ਸਕਦੇ ਹੋ?
ਹਾਂਜੀ ਵੀਰੇ, ਤੁਸੀਂ ਦੇਖੋ ਮੰਡੀ 'ਚ ਜਾਓ, ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਕਣਕਾਂ ਦਾ ਟਾਈਮ ਆ ਜੀ, ਉਹ ਬੱਚਿਆਂ ਵਾਂਗ ਤਾਂ ਕਣਕਾਂ ਪਾਲਦੇ ਆ ਆਪਣੀਆਂ, ਉਹ ਆਪਣੇ ਬੱਚਿਆਂ ਨੂੰ ਛੱਡ ਕੇ ਲੋਕਾਂ ਦੇ ਪਿੱਛੇ ਲੱਗ ਕੇ ਥੋੜ੍ਹੀ ਜਾਣਗੇ ਜੀ।
ਕਿਸਾਨ
ਸਾਫ਼-ਸਾਫ਼ ਪਤਾ ਚੱਲਦਾ ਕਿ ਜਿਹੜੇ ਉੱਥੇ ਬੰਦੇ ਬੈਠੇ ਜਿਹੜੇ ਵਾਢੀ ਦੇ ਟਾਈਮ
ਤੁਹਾਡੇ ਇਲਾਕੇ ਕਿੰਨੀ ਵੋਟ ਪਾਈ?
ਵੋਟ ਜੀ ਹਰੇਕ ਬੂਥ ਦੇ ਵਿੱਚੋਂ ਅਸੀਂ ਪਲੱਸ ਜਾਵਾਂਗੇ, ਹਰੇਕ ਬੂਥ ਦੇ ਵਿੱਚੋਂ ਸਾਡਾ ਜ਼ੋਰ ਪੂਰਾ ਕਿ ਪਲੱਸ ਹੋ ਕੇ ਨਿਕਲਾਂਗੇ ਜੀ। ਧੰਨਵਾਦ ਜੀ।